ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਓ ਅੱਜ ਤੁਹਾਨੂੰ ਦਿਖਾਉਨੇ ਆ ਇੱਕ ਦੂਜੇ ਸੂਏ ਬਿਲਕੁਲ ਗੱਭਣ ਵੱਛੀ ਜਿਹੜੀ ਤਿਆਰ ਆ। ਇਹਦੀ ਡਿਟੇਲ ਆ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਇਹਦਾ ਜਿਹੜਾ ਸੂਣ ਦਾ ਸਮਾਂ ਬਿਲਕੁਲ ਹਜੇ ਬਿਲਕੁਲ ਲਿਖਤੀ ਦੇ ਵਿੱਚ ਆਪਾਂ ਕਹਿ ਦਈਏ 10 ਦਿਨ ਦਾ ਵਾ ਬਾਕੀ ਆ। ਪਿਛਲੇ ਸੂਏ ਦਾ ਜਿਹੜਾ ਇਹਦਾ ਮਿਲਕ ਰਿਕਾਰਡ ਸੀਗਾ ਭਲੂਣ ਵੱਛੀ ਦਾ 16 ਲੀਟਰ, ਤਾਂ ਚੰਗੀ ਬਣ ਕੇ ਹੁਣ ਵੀ ਤਿਆਰ ਹੋਊਗੀ। ਆਹ ਹਵਾਨਾ ਚੈੱਕ ਕਰੋ, ਬਿਲਕੁਲ ਮੁੱਠੀ ਵਾਲਾ ਥਣ ਆ ਤੇ ਸੀਲ ਸਾਊ ਸਲੱਗ ਪੂਰੀ ਆ, ਤਾਂ ਚੰਗਾ ਜਿਹੜਾ ਥਣ ਇਹਨੂੰ ਲੱਗਾ, ਬਿਲਕੁਲ ਬੈਕ ਹਵਾਨਾ ਵਾ। ਚੈੱਕ ਕਰੋ, ਤਾਂ ਫੁੱਲ ਬਣੂਗੀ, ਤਾਂ ਬਿਲਕੁਲ ਲਹੂ ਪੱਤ ਵਾਲੀ ਆ, ਬਿਲਕੁਲ ਰਾਜੀ ਵੱਛੀ ਆ, ਤਾਂ ਚੰਗੀ ਹਾਈਟ ਆ, ਤਾਂ ਵੇਲ ਦੀ ਬਹੁਤ ਲੰਬੀ ਆ, ਬਿਲਕੁਲ ਬੋਦੀ ਵਾਲੀ ਵੱਛੀ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ। ਜੈਡ ਬਲੈਕ ਉੱਪਰੋਂ ਤਾਂ ਥੱਲਿਓਂ ਜਿਹੜੀ ਵਾਈਟ ਆ, ਤਾਂ ਇਹਦੇ 'ਚ ਸ਼ਾਈਨਿੰਗ ਇੰਨੀ ਕੁ ਜ਼ਿਆਦਾ ਕਿ ਆਪਾਂ ਇਹਦੀ ਸ਼ਾਈਨਿੰਗ ਦੀ ਗੱਲ ਕਰੀਏ ਤਾਂ ਬਰੀਡ ਤਾਂ ਜਾਂ ਕੁਆਲਿਟੀ ਦੀ ਗੱਲ ਕਰੀਏ, ਬਹੁਤ ਹੀ ਵਧੀਆ, ਬਿਲਕੁਲ ਪੱਧਰ ਵੱਛੀ ਆ। ਬਿਲਕੁਲ ਪਰਮਾਤਮਾ ਵੱਲੋਂ ਆਪਾਂ ਇਹਦੀ ਪ੍ਰਸ਼ੰਸਾ ਕਰੀਏ ਤਾਂ ਘੜ ਘੜ ਕੇ ਇਹਨੂੰ ਜਿਹੜੇ ਅੰਗ ਪੈਰ ਰੰਗ ਢੰਗ ਬਿਲਕੁਲ ਲੱਗਿਆ ਹੋਇਆ। ਤਾਂ ਜਿਹੜੇ ਵੀ ਵੀਰ ਨੇ ਸਾਂਭੀ ਆ, ਬਹੁਤ ਹੀ ਸਾਂਭੀ ਆ, ਸੋਹਣੇ ਤਰੀਕੇ ਨਾਲ ਜਿਹੜੀ ਇਹਦੀ ਦੇਖਭਾਲ ਕੀਤੀ ਗਈ ਹੈ। ਬਿਲਕੁਲ ਚੈੱਕ ਕਰੋ ਬਈ, ਬਹੁਤ ਵਧੀਆ ਚੰਗੀ ਹਾਈਟ ਆ। ਅਜੇ ਤਾਂ ਬਿਲਕੁਲ ਅੱਧੀ ਤਿਆਰ ਹੋਈ ਆ, 10 ਦਿਨ ਦਾ ਸੂਣ ਦਾ ਸਮਾਂ ਜਿਹੜਾ ਇਹਦਾ ਬਾਕੀ ਆ। ਤਾਂ ਜਿਹੜੀ ਇਹਦੀ ਮਿਲਕ ਭਰਨ ਦੀ ਆਸ ਆ 16-17 ਲੀਟਰ ਨਾਰਮਲ ਇਹ ਵੱਛੀ ਚੁਆਈ ਜਿਹੜੀ ਕਰਾਊਗੀ। ਅੱਗੇ ਵੀ ABC ਦੇ ਸੀਮਨ ਤੋਂ ਇਹ ਗੱਭਣ ਆ, ਚੰਗੇ ਜਿਹੜੇ ਬੁੱਲ ਆ ਉਹਨਾਂ ਕੋਲੇ ਹੈਗੇ ਨੇ, ਤੇ ਆਪਾਂ ਚੰਗੇ ਦੁੱਧ ਦੀ ਇਹਦੇ ਤੋਂ ਆਸ ਕਰ ਸਕਦੇ ਆ। ਇਹਦਾ ਜਿਹੜਾ ਪ੍ਰਾਈਜ਼ ਆ 55,000 ਰੁਪਈਆ ਵੱਛੀ ਦਾ ਰਹੂਗਾ। ਦੂਜੇ ਸੂਏ ਵੱਛੀ ਨੇ ਸੂਣਾ, ਤਾਂ ਇੱਥੇ ਕਦੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਕੰਟੈਕਟ ਨੰਬਰ ਆਪਣੇ ਰਹਿਣਗੇ 9906388025, 9906382025, 82025। ਤਾਂ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।